ਦਾ, ਜਿੱਥੇ ਅਸੀਂ Sucha Soorma ਨੂੰ ਮਿਕਸ ਕਰ ਰਹੇ ਹਾਂ ਤੇ ਦਾਦਾ ਕਮਾਲ ਕਰ ਰਹੇ ਨੇ, ਕਮਾਲ ਦਾ ਮਿਕਸ। ਖੈਰ, ਇਹਦਾ ਫੈਸਲਾ ਤੁਸੀਂ ਕਰੋਗੇ, ਬਹੁਤ ਜਲਦੀ ਤੁਹਾਡੇ ਅਸੀਂ ਸਾਹਮਣੇ ਲੈ ਕੇ ਆਵਾਂਗੇ। ਸਿਰਫ ਇੱਕ ਜਾਂ ਦੋ ਦਿਨ ਬਾਕੀ ਨੇ ਸਾਡੇ। ਅੱਜ ਬਾਰਾਂ ਤਰੀਕ ਦੀ ਰਾਤ ਹੋ ਗਈ ਹੈ, ਕੱਲ ਨੂੰ ਕਰਾਂਗੇ ਤੇ ਪਰਸੋਂ ਇਹਦਾ ਫਾਈਨਲ ਮਿਕਸ ਹੋ ਜਾਊਗਾ। ਔਰ ਫਿਰ ਇਧਰ ਇੰਦਰ ਜੀ ਕਮਾਲ ਕਰ ਚੁੱਕੇ ਨੇ। ਖੈਰ, ਤੁਹਾਨੂੰ ਮੈਂ ਇਹ ਗੱਲ ਦੱਸਣ ਲਈ ਅੱਜ ਅਸੀਂ ਬੈਠੇ ਹਾਂ ਕਿ ਤੁਹਾਡੇ ਸਾਹਮਣੇ ਬਹੁਤ ਸਾਰੇ ਕਲਾਕਾਰ ਇਨਕਲੂਡਿੰਗ ਬੱਬੂ ਆ ਰਹੇ ਨੇ ਔਰ ਉਹ ਫੇਸ ਹੁੰਦੇ ਨੇ ਫਿਲਮ ਦਾ, ਇਹ 'ਚ ਕੋਈ ਸ਼ੱਕ ਨਹੀਂਗਾ। ਪਰ ਫਿਲਮ ਦੀ ਜੋ ਬੈਕਬੋਨ ਹੁੰਦੇ ਨੇ, ਰੀੜ੍ਹ ਦੀ ਹੱਡੀ ਹੁੰਦੇ ਨੇ, ਉਹ ਇਹ ਲੋਕ ਨੇ। ਮੈਂ ਵੀ ਇੰਨਾ 'ਚ ਹੀ ਹਾਂ, ਪਰ ਇਹ ਮੇਰੇ ਮੇਰੇ ਕੋਲੇ ਅਗਰ ਇਨਸਟਰੂਮੈਂਟ, ਮੇਰੇ ਕੋਲੇ ਹਥਿਆਰ ਨਹੀਂ ਹੋਣਗੇ ਤਾਂ ਮੈਂ ਕੀ ਕਰ ਲੂੰਗਾ? ਇਹ ਮੇਰੇ ਹਥਿਆਰ ਨੇ। ਇਹਨਾਂ ਨੇ ਜੋ ਕੈਮਰਾ ਵਰਕ ਕੀਤਾ ਬਾਂਸਲ ਸਾਹਿਬ ਨੇ, ਉਦੋਂ ਸ਼ੂਟ ਤੋਂ ਲੈ ਕੇ ਹੁਣ ਤੱਕ ਸਵਾਦ ਆ ਗਿਆ। ਤੁਹਾਨੂੰ ਕੁਝ ਚੀਜ਼ਾਂ ਬਾਅਦ ਚ ਪਤਾ ਚੱਲਣਗੀਆਂ, ਜਿਹੜੇ ਚਿਹਰੇ ਇਹਨਾਂ ਨੇ ਬਾ ਕਮਾਲ, ਸਕਿਨ ਟੋਨ ਕਮਾਲ, ਐਟਮੋਸਫੀਅਰ ਕਮਾਲ, ਉਹ ਇਹਨਾਂ ਦੀ ਕਰਾਮਾਤ ਹੈ। ਜੋ ਤੁਹਾਨੂੰ ਸਾਊਂਡ ਸੁਣ ਰਹੀ ਹੈ ਅੱਜ, ਦੋ ਦਿਨਾਂ ਬਾਅਦ ਸੁਣੂਗੀ ਜਦੋਂ ਤੁਸੀਂ ਖੜੇ ਹੋ ਜਾਓਗੇ ਸੀਟ ਤੋਂ, ਜਦੋਂ ਉਹ ਬੰਦਾ ਖੇਸ ਲਾਊਗਾ ਸੁੱਚਾ ਆਪਦੇ ਉੱਤੇ, ਉਹ ਇਹਨਾਂ ਦੀ ਕਰਾਮਾਤ ਹੈ। ਇਹ ਕਮਾਲ ਕਰ ਰਹੇ ਨੇ ਸਾਊਂਡ ਦੇ ਵਿੱਚ, ਕਿਵੇਂ ਗੱਲ ਨੂੰ ਉੱਤੇ ਲੈ ਕੇ ਜਾਣਾ ਹੈ। ਔਰ ਫਿਰ ਆ ਜਾਂਦੇ ਆ ਇਹ ਸਾਊਂਡ ਕ੍ਰੀਏਸ਼ਨ, ਝਾਂਜਰ, ਕੁੰਡਾ, ਗੰਡਾਸਾ ਧਰਤੀ 'ਚ ਕਿਵੇਂ ਵੱਜੂ, ਬੋਤਲ ਪੁਰਾਣੀ ਮਿੱਟੀ ਤੇ ਕਿਵੇਂ ਟੁੱਟੂ, ਇਹ ਸਾਰਾ ਕੁਝ ਦੀਪ ਦਾ ਕੰਮ ਹੈ। ਇਹਦੀ ਬਥੇਰੀ ਜਾਨ ਖਾਧੀ ਆ ਮੈਂ, ਹੁਣ ਵਿਚਾਰਾ ਥੋੜਾ ਜਿਹਾ ਰਿਲੈਕਸ ਹੋਇਆ। ਔਰ ਮੈਂ ਮੈਂ ਹੀ ਨਹੀਂ ਖਾਧੀ ਦਾਦਾ, ਇਹਦੀ ਬਾਕੀਆਂ ਨੇ ਵੀ ਬੜਿਆਂ ਨੇ ਖਾਧੀ। ਆ ਗਏ ਬੂਟਾ ਸਿੰਘ ਜੀ। ਜੋ ਤੁਸੀਂ ਬੂਟ ਆਪਣਾ ਵੇਖ ਰਹੇ ਹੋ ਬੱਬੂ ਨੂੰ ਗੰਡਾਸਾ ਚੱਲ ਰਿਹਾ ਹੈ, ਕੁੱਕਰ ਨੂੰ ਵੇਖ ਰਹੇ ਹੋ ਆਇਆ ਨਿਕਲ ਕੇ ਆ ਰਿਹਾ ਹੈ, ਇਹ ਸਾਰਾ ਕਰਾਮਾਤ ਔਰ ਜਲਵਾ ਉਹ ਸ਼ਾਰਟਸ ਦਾ, ਉਹ ਬੂਟਾ ਸਿੰਘ ਜੀ ਦਾ ਐਕਸ਼ਨ ਦੇ ਵਿੱਚ। ਵੱਖਰੀ ਗੱਲ ਆਪ ਰਹੇ ਜੇ ਪਏ ਹੋ।
ਨਹੀਂ ਨਹੀਂ ਤੇ ਅੱਜ
ਸੋ ਇਹ ਬੈਕਬੋਨ ਨੇ, ਇਹ ਹੁੰਦੇ ਨੇ ਅਸਲ ਬੈਕਬੋਨ ਫਿਲਮ ਦੀ। ਨੋ ਡਾਊਟ ਫੇਸ ਐਕਟਰ ਹੁੰਦੇ ਨੇ, ਸਾਡੀ ਸਾਰੀ ਮਿਹਨਤ ਉਹਨਾਂ ਦੇ ਰਾਹੀਂ ਸਾਹਮਣੇ ਆਉਂਦੀ ਹੈ। ਔਰ ਇਸੇ ਲਈ ਤੁਸੀਂ ਕੁੱਕਰ ਹੋਵੇ ਜਾਂ ਅਬਵਾਲ ਸੁੱਚਾ ਹੋਵੇ, ਬਲਵੀਰੋ ਹੋਵੇ, ਪੁਰੋ ਹੋਵੇ, ਭਾਗ ਹੋਵੇ, ਕਮਾਲ ਦੇ ਲੱਗ ਰਹੇ ਨੇ, ਉਹ ਇਹਨਾਂ ਦੀ ਕਰਾਮਾਤ ਹੈ ਸਾਰਿਆਂ ਦੀ। I am blessed ਕਿ ਮੇਰੇ ਨਾਲ ਨੇ ਇਹ ਸਾਰੇ ਔਰ ਤੁਹਾਨੂੰ ਇੱਕ ਵਧੀਆ ਪ੍ਰੋਡਕਟ ਜੋ ਤੁਸੀਂ ਵੀਹ ਤਰੀਕ ਨੂੰ ਵੇਖੋਗੇ ਵਰਲਡ ਕਲਾਸ ਹੋਊਗਾ। ਮੈਂ ਗੁਜ਼ਾਰਿਸ਼ ਕਰੂੰਗਾ, ਮੇਰੇ ਨਾਲ ਦੋ ਸੀਨੀਅਰ ਆਦਮੀ ਮੇਰੇ ਨਾਲ ਬੈਠੇ ਨੇ, ਫਿਰ ਬਾਅਦ ਚ ਬੂਟਾ ਜੀ ਤੇ ਦੀਪ ਵੀ, ਕਿ ਆਪ ਦਾ ਬਾਂਸਲ ਸਾਹਿਬ ਥੋੜਾ ਥੋੜਾ ਕਹੋ ਇਹਨਾਂ ਨੂੰ, ਪਤਾ ਲੱਗੇ ਬੰਦਿਆਂ ਨੂੰ ਸਾਰਿਆਂ ਨੂੰ ਕਿ ਇਹ ਕੰਮ ਕਿਵੇਂ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਮੇਰੇ ਡਾਇਰੈਕਟਰ ਸਾਹਿਬ ਅਮਿਤੋਜ ਜੀ ਇੰਨੇ ਖੁਦ ਇੰਨੇ ਵੰਡਰਫੁਲ ਔਰ ਇੰਨੇ ਟੈਕਨੀਕਲੀ ਦੇ ਮਾਸਟਰ ਬੰਦੇ ਹੈਗੇ ਆ ਔਰ ਇਹਨਾਂ ਦੀ ਸਕ੍ਰਿਪਟ ਔਰ ਇਹਨਾਂ ਦਾ ਵਿਜ਼ਨ ਇੰਨਾ ਸਟਰੋਂਗ ਹੈਗਾ ਕਿ ਇਹਨਾਂ ਨਾਲ ਕੰਮ ਕਰਨਾ ਆਪਣੇ ਆਪ 'ਚ ਇੱਕ ਬੜਾ ਚੈਲੰਜ ਹੋ ਜਾਂਦਾ ਹੈ, and he is very demanding sometimes. ਤਾਂ ਉਹ ਸਾਰੀ ਚੀਜ਼ਾਂ ਸਕ੍ਰਿਪਟ ਨੂੰ ਧਿਆਨ ਰੱਖਦੇ ਹੋਏ ਅਸੀਂ ਕੋਸ਼ਿਸ਼ ਜ਼ਰੂਰ ਕੀਤੀ ਹੈ, ਪੂਰੀ ਜਿੱਦ ਦੀ ਜਾਨ ਲਗਾ ਕੇ ਕੋਸ਼ਿਸ਼ ਕੀਤੀ ਹੈ ਕਿ ਬਈ ਬੈਸਟ ਉਹਨੂੰ ਗਿਵਨ ਸਰਕਮਸਟੈਂਸਸ ਦੇ ਵਿੱਚ ਉਹਨੂੰ ਬੈਸਟ ਕਰ ਸਕੀਏ। ਉਹ ਮਾਹੌਲ, ਉਹ ਪੁਰਾਣਾ ਉੱਨੀ ਸੌ ਪੰਦਰਾਂ ਦਾ ਜਿਹੜਾ ਮਾਹੌਲ ਹੈ, ਉਹ ਕ੍ਰੀਏਟ ਕੀਤਾ ਹੈ, ਕੋਸ਼ਿਸ਼ ਕੀਤੀ ਹੈ। ਹੁਣ ਤੁਸੀਂ ਦੱਸਣਾ ਹੈ ਕਿ ਵੀ ਕਿੰਨਾ ਕੁ ਅਸੀਂ ਉਹ 'ਚ ਕਾਮਯਾਬ ਹੋਏ ਹਾਂ।
ਔਰ ਪਤਾ ਕੀ ਹੈ, ਉਦੋਂ ਲਾਈਟ ਦਾ ਸੋਰਸ ਨਹੀਂ ਹੁੰਦਾ ਸੀ ਕਿ ਬਲਬ, ਹੁਣ ਜਿਵੇਂ ਬਲਬ ਜਗ ਰਹੇ ਨੇ ਤਾਂ ਸਾਡੇ ਫੇਸ ਤੇ ਲਾਈਟ ਆ ਰਹੀ ਹੈ। ਉਦੋਂ ਹੁੰਦੀਆਂ ਸੀ ਮਸ਼ਾਲਾਂ, ਦੀਵੇ, ਨਹੀਂ ਤਾਂ ਚੰਦ ਤੇ ਜਾਂ ਸੂਰਜ। ਉਹਨਾਂ ਸੋਰਸ ਨੂੰ ਫੜ ਕੇ ਜੋ ਕਰਾਮਾਤ ਕੀਤੀ ਹੈ, ਜੋ ਕਮਰਿਆਂ ਦੇ ਵਿੱਚ ਰੇਜ਼ਸ ਆ ਰਹੀਆਂ ਨੇ, ਜੋ ਇਹ ਲੜਕਾ ਲੜਕੀ ਖੂਬਸੂਰਤ ਲੱਗ ਰਹੇ ਨੇ, ਉਹ ਇਹਨਾਂ ਦੀ ਕਰਾਮਾਤ ਹੈ। ਹੁਣ ਆਪਾਂ ਗੱਲ ਕਰਦੇ ਹਾਂ, ਦੋ ਚੀਜ਼ਾਂ ਸ਼ਾਨਾ ਬਾਸ਼ਾਨਾ ਚੱਲਦੀਆਂ, ਇੱਕ ਪਾਸੇ ਪਿਕਚਰ, ਇੱਕ ਪਾਸੇ ਸਾਊਂਡ। ਉਹ ਸਾਊਂਡ ਦੀ ਜੋ ਕਰਾਮਾਤ ਹੈ, ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ, ਜਦੋਂ ਸੁੱਚੇ ਨੇ ਖੇਸ ਲਾਉਣਾ ਹੈ ਤਾਂ ਤੁਸੀਂ ਲਲਕਾਰਾ ਮਾਰ ਕੇ ਖੜੇ ਹੋਣਾ ਹੈ, ਉਹ ਕਰਾਮਾਤ ਹੈ ਇਧਰਲੇ ਪਾਸੇ।
ਹੈਲੋ,
ਇਹਨਾਂ ਨੇ ਕਮਾਲ ਕੀਤੀ ਹੈ। ਇਹ ਜੈਮਨੀ ਸਟੂਡੀਓ ਇਹਨਾਂ ਦਾ। ਅੱਜ ਅਸੀਂ ਮਿਕਸਿੰਗ 'ਚ ਬੈਠੇ ਹੋਏ ਹਾਂ। ਬਲੀਵ ਕਰਿਓ ਜੇ ਮੈਨੂੰ ਬੁਖਾਰ ਚੜਿਆ ਹੋਇਆ because of coffee hectic ਰਿਹਾ ਪਿਛਲੇ ਦਿਨਾਂ 'ਚ, ਬਟ ਜਦੋਂ ਮੈਂ ਦਾਦਾ ਨੂੰ ਦੱਸਿਆ ਮੈਂ ਇੱਥੇ ਆ ਕੇ ਬਹਿਣਾ, ਸਵਾਦ ਆ ਜਾਂਦਾ, ਵੇਖ ਕੇ ਇੰਨਾ ਅੱਛਾ ਲੱਗਦਾ ਹੈ ਕਿ ਮੈਂ ਇਹਨਾਂ ਨੂੰ ਕਿਹਾ, ਦਾਦਾ ਮੇਰਾ ਬੁਖਾਰ ਉਤਰ ਜਾਂਦਾ ਜਦੋਂ ਮੈਂ ਤੁਹਾਡੇ ਨਾਲ ਆ ਕੇ ਬਹਿਣਾ। ਇਹੋ ਜੀ ਸਾਊਂਡ, ਇਹੋ ਜਿਹਾ ਕਮਾਲ। ਪਲੀਜ਼ ਦਾਦਾ ਦੱਸੋ ਚਾਰ ਸ਼ਬਦ, ਔਰ ਤੁਸੀਂ ਆਪ ਹਿੰਦੀ ਮੇਂ ਹੀ ਬਤਾ ਸਕਦੇ ਹੋ।
Yeah. Hello. Hi, this is Alok here. I'm glad that I've got the opportunity to work in this film. Uh, I would like to thank the producer, Mister Sumit Singh, and the director, Mister Amitoj Maan, to give me that opportunity. And I really enjoyed working with this film. Thank you very much.
ਔਰ ਦਾਦਾ ਬੜੇ ਆਰਾਮ ਨਾਲ ਹਟ ਗਏ ਥੋੜਾ ਜਿਹਾ ਬੋਲ ਕੇ। ਜਿੰਨੀਆਂ ਟ੍ਰੈਡੀਸ਼ਨਲ ਸਾਊਂਡਸ ਨੇ ਰਿੜਕਣੇ ਦੀਆਂ, ਮਤਲਬ ਬਲਦ ਦੀਆਂ, ਊਠਾਂ ਦੀਆਂ, ਜਾਂ ਜਿਹੜੀਆਂ ਹੋਰ ਉਦੋਂ ਜੁੱਤੀਆਂ ਦੀ ਹੁੰਦੀ ਸੀ, ਝਾਂਜਰਾਂ ਦੀ ਹੁੰਦੀ ਸੀ, ਮੰਜਿਆਂ ਦੀ ਸਪੈਸ਼ਲੀ ਹੁੰਦੀ ਸੀ, ਕਿਆ ਉਹਨਾਂ ਨੂੰ ਪ੍ਰੈਜ਼ੈਂਟ ਕੀਤਾ ਹੈ ਕਮਾਲ ਦੇ ਤਰੀਕੇ ਨਾਲ।
I tried. I tried. I tried my best. Now it's up to you to judge that. Thank you so much.
ਤੇ ਇਹਨਾਂ ਨੂੰ ਫਿਰ ਮੈਂ ਥੋੜਾ ਥੋੜਾ ਦੱਸ ਵੀ ਦਿੰਦਾ ਸੀ, ਦਾਦਾ ਇਹਦਾ ਮਤਲਬ ਆ ਹੈ, ਆ ਚੀਜ਼ ਐ ਹੁੰਦੀ ਹੈ। ਫਿਰ ਜਦੋਂ ਰਿੜਕਣਾ ਵਿਖਾਇਆ ਇਹਨਾਂ ਨੂੰ, ਇਹ ਆਂਹਦੇ ਉਹ ਵਾਈਟ ਜਿਹਾ ਕੀ ਨਿਕਲ ਰਿਹਾ?
Exactly.
ਮੈਂ ਕਿਹਾ ਇਹ ਹੈ ਮੱਖਣ, ਇਹ ਪਾਇਆ ਜਾਂਦਾ ਸਾਗ 'ਚ ਤੇ ਫਿਰ ਸਵਾਦ ਬਣਦਾ ਸਾਗ। ਅੱਛਾ, ਉਹ ਸਾਊਂਡ ਜਿਹੜੀਆਂ ਦਾਦਾ ਨੇ ਕਮਾਲ ਦੀਆਂ ਬਣਾ ਕੇ ਸਾਹਮਣੇ ਲਿਆਂਦੀਆਂ, ਉਹਨਾਂ ਨੂੰ ਲੈ ਕੇ ਕ੍ਰੀਏਟ ਕਰਨ 'ਚ, ਉਹ ਲੈ ਕੇ ਆਉਣ 'ਚ, ਉਹਨਾਂ ਨੂੰ ਜੋ ਆ ਮੈਂ ਜਿਹਦੀ ਜਾਨ ਖਾਧੀ ਹੈ ਡਬਿੰਗ ਤੋਂ ਲੈ ਕੇ ਤੇ ਉਹ ਸਾਊਂਡਸ ਕ੍ਰੀਏਸ਼ਨ ਦੇ ਵਿੱਚ, ਉਹ ਦੀਪ ਹੈ।
Correct.
ਸਤਿ ਸ਼੍ਰੀ ਅਕਾਲ ਜੀ।
ਦੀਪ ਬਾਵਾ, ਇਹ Punjab ਤੋਂ ਹੈ, ਇਹਦਾ ਵੀ ਹਾਲ ਮੇਰੇ ਵਾਲਾ ਹੀ ਹੈ, ਬੁਖਾਰ ਇਹਨੂੰ ਵੀ ਚੜਿਆ ਰਿਹਾ। ਦੱਸ ਵੀ ਦੀਪ, ਕੀ ਕੁਛ ਕੀਤਾ, ਕਿਵੇਂ? ਹਾਂ, ਟਿੱਬਿਆਂ ਤੇ ਜਾ ਕੇ ਪੈਰਾਂ ਦੀ ਸਾਊਂਡ ਕੱਢ ਕੇ ਲਿਆਂਦੀ, ਨਹੀਂ ਤਾਂ ਲੱਕੜਾਂ ਤੇ ਫਰਸ਼ਾਂ ਤੇ ਹੁੰਦੀ ਆ, ਉਦੋਂ ਕਿਹੜੀਆਂ ਇਹ ਹੁੰਦੀਆਂ ਸੀ, ਟਿੱਬੇ ਤੇ ਕਿਵੇਂ ਹੁੰਦੇ ਸੀ? ਕਰ ਦੀਪ ਦੱਸੂਗਾ।
ਸਤਿ ਸ਼੍ਰੀ ਅਕਾਲ ਜੀ।
ਫਸਟ ਆਲ ਮੈਨੂੰ ਅਮਿਤੋਜ ਜੀ ਨਾਲ ਕੰਮ ਕਰਕੇ ਬਹੁਤ ਸਵਾਦ ਆਉਂਦਾ। ਪਹਿਲਾਂ ਵੀ ਦੋ ਫਿਲਮਾਂ ਕੀਤੀਆਂ ਸਰ ਨਾਲ ਮੈਂ। ਇਹ 'ਚ ਨਵੀਆਂ ਚੀਜ਼ਾਂ ਹੋਰ ਸਿੱਖਣ ਨੂੰ ਬਹੁਤ ਮਿਲੀਆਂ ਸਰ ਨਾਲ ਬੈਠ ਕੇ, ਤੇ ਕੁਝ ਚੀਜ਼ਾਂ ਦਾ ਸਾਊਂਡ ਦਾ ਸਰ ਨੇ ਦੱਸਿਆ ਕਿ ਆਹ ਚੀਜ਼ਾਂ ਐਂ ਹੋ ਸਕਦੀਆਂ, ਤਾਂ ਉਹਨਾਂ ਨੂੰ ਅਸੀਂ ਕ੍ਰੀਏਟ ਕੀਤਾ। ਜਿੰਨਾ ਹੋ ਸਕਦਾ ਆਪਦੇ ਐਫਰਟ ਵਧੀਆ ਕੀਤੇ ਆ, ਤੇ ਤੁਹਾਨੂੰ ਵੀਹ ਤਰੀਕ ਨੂੰ ਥੀਏਟਰ 'ਚ ਸ- ਬਾਕੀ ਅਲੋਕ ਦਾ ਨੇ ਉਹਨਾਂ ਸਾਊਂਡਾਂ ਨੂੰ ਹੋਰ ਵਧੀਆ ਕਰਤਾ, ਤਾਂ ਵੀਹ ਤਰੀਕ ਨੂੰ ਦੇਖੋ ਥੀਏਟਰ ਦੇ ਵਿੱਚ, ਤੁਹਾਨੂੰ ਸਵਾਦ ਆਊਗਾ ਚੀਜ਼ਾਂ ਦੇਖ ਕੇ।
ਤੁਹਾਨੂੰ ਉਹ ਸਾਊਂਡ ਐ ਕਮਾਲ ਲੱਗਣਗੀਆਂ। ਅਲੋਕ ਦਾ ਨੇ ਜੋ ਜਲਵਾ ਕੀਤਾ ਨਾ, ਉਹ ਜੋ ਸਾਊਂਡ ਜੋ ਲੱਗਦੀ, ਔਰ ਜੋ ਇਹਨਾਂ ਨੇ ਕੁੜੀਆਂ ਨੂੰ ਸਪੈਸ਼ਲੀ, ਮੈਂ ਇਹਨਾਂ ਨੂੰ ਹੱਸੀ ਜਾਂਦਾ ਸੀਗਾ, ਮੈਂ ਕਿਹਾ ਨਾ ਲੋਕਾਂ ਨੇ ਕਹਿਣਾ ਇੰਨੀਆਂ ਸੋਹਣੀਆਂ ਕੁੜੀਆਂ ਇਹਨਾਂ ਨੇ ਕਿੱਥੋਂ ਲੈ ਲਈਆਂ, ਕਾਸਟ ਕਰ ਲਈਆਂ। ਮੈਂ ਕਿਹਾ ਉਹਦੇ ਚ ਕਰਾਮਾਤ ਇਹਨਾਂ ਦੀ, ਔਰ ਅਸੀਂ ਵੀ ਬਿਨਾਂ ਮਿਊਜ਼ਿਕ ਤੋਂ ਸੀਨ ਰੱਖੇ ਨੇ। ਖੈਰ, ਹੁਣ ਆ ਜਾਂਦੇ ਆ ਜਿਹੜੇ ਤੁਸੀਂ ਗੰਡਾਸੇ ਚੱਲਦੇ ਹੋਏ ਵੇਖੇ ਨੇ। ਤੁਸੀਂ ਵੇਖਿਆ ਹੋਣਾ ਆਮ ਤੌਰ ਤੇ ਬੜਾ ਸੌਖਾ ਹੈ ਸਾਊਥ ਇੰਡੀਅਨ ਸਟਾਈਲ ਫਾਈਟ, ਬਲਕਿ ਉਹਦਾ ਜਿਹੜਾ ਸਾਊਂਡ ਇਫੈਕਟਸ ਹੁੰਦੇ ਉਹ ਵੀ ਸਾਊਥ ਇੰਡੀਅਨ ਅੱਜ ਕੱਲ ਕੰਮ ਚੱਲ ਪਿਆ, ਸ਼ੂ ਸ਼ੂ ਛਾ। ਸਾਡਾ ਕਲਚਰ ਉਹ ਨਹੀਂਗਾ, ਖਾਸ ਕਰ ਸੌ ਸਾਲ ਪਹਿਲਾਂ ਤਾਂ ਜਮਾ ਹੀ ਨਹੀਂ ਸੀਗਾ। ਸਾਡਾ ਇੱਕ ਆਪਦਾ ਤਰੀਕਾ ਸੀ, ਲੜਾਈਆਂ 'ਚ ਚੜ੍ਹਾਈ ਹੁੰਦੀ ਸੀ, ਉਤਰਾਈ ਹੁੰਦੀ ਸੀ, ਉਹਦੀਆਂ ਪ੍ਰੈਕਟਿਸ ਕਰਾਈਆਂ ਗਈਆਂ, ਫਿਰ ਉਹ ਗੰਡਾਸੇ ਰੀਅਲ 'ਚ ਚਲਾਏ ਗਏ, ਸੱਟਾਂ ਵੀ ਬੜਿਆਂ ਦੇ ਵੱਜੀਆਂ। ਉਸ ਕੰਮ ਨੂੰ ਜੋ ਅੰਜਾਮ ਦਿੱਤਾ ਹੈ, ਮੇਰੀ ਬਾਂਹ ਨਾਲ ਬਾਂਹ ਬਣ ਕੇ ਖੜੇ ਨੇ, ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਸਰਦਾਰ ਬੂਟਾ ਸਿੰਘ, ਬਹੁਤ ਸੀਨੀਅਰ ਆਦਮੀ ਨੇ ਔਰ ਕਮਾਲ ਕੀਤੀ ਹੈ। ਬੂਟਾ ਜੀ, ਦੱਸੋ ਮਾੜਾ ਜਿਹਾ।
ਹਾਂਜੀ, ਮੈਨੂੰ ਇੰਨਾ ਭਾਜੀ ਅਮਿਤੋਜ ਜੀ ਨਾਲ ਬਹੁਤ ਮਜ਼ਾ ਆਇਆ ਕੰਮ ਕਰਕੇ, ਕਿ ਸਾਰੀਆਂ ਫਿਲਮਾਂ ਹੀ ਤਕਰੀਬਨ ਮੈਂ ਨਾਲ ਕੀਤੀਆਂ ਹੋਈਆਂ ਤੇ ਅਸੀਂ ਪੂਰਾ ਪਲਾਨਿੰਗ ਕਰਕੇ ਇੱਕਦਮ ਕਰਦੇ ਹਾਂ, ਪੂਰਾ ਰਿਹਰਸਲ ਉਹਦੀ ਕਰਦੇ ਹਾਂ, ਪੂਰਾ ਸ਼ਾਟ ਡਿਵੀਜ਼ਨ ਕਰਕੇ ਫਿਰ ਉਹਨੂੰ ਓਕੇ ਕਰਦੇ ਹਾਂ ਤੇ ਫਿਰ ਉਹ ਸਕਰੀਨ ਦੇ ਉੱਤੇ ਵੀ ਉਹਦਾ ਰਿਜ਼ਲਟ ਅੱਛਾ ਹੁੰਦਾ ਹੈ।
ਮੈਂ ਨਾ ਬਸ ਇੰਨਾ ਹੀ ਕਹੂੰਗਾ, ਬਹੁਤ ਥੋੜਾ ਥੋੜਾ ਬੋਲੇ ਨੇ। ਅਲੋਕ ਦਾ ਹੋਣ, ਬਾਂਸਲ ਸਾਹਿਬ ਹੋਣ, ਬੂਟਾ ਜੀ ਹੋਣ, ਦੀਪ ਹੋਵੇ, ਇਹ ਨਾ ਹੁੰਦੇ ਮੈਂ ਕੁਝ ਨਹੀਂ ਕਰ ਸਕਦਾ ਸੀ, ਆ ਫਿਲਮ ਵੀ ਵਧੀਆ ਨਹੀਂ ਹੋ ਸਕਦੀ ਸੀ, ਨੋ ਡਾਊਟ।
ਨਹੀਂ, ultimately is the captain of the ship.
backbone ਤਾਂ ਇਹੀ ਹੈ, Script ਇੰਨੀ ਵਧੀਆ ਸਕ੍ਰਿਪਟ ਲਿਖੀ ਹੈ ਕਿ ਉਹਦੇ ਵਿੱਚ ਕੁਝ ਗਲਤ ਹੋ ਹੀ ਨਹੀਂ ਸਕਦਾ।
ਨਹੀਂ, ਇਹ ਇਹਨਾਂ ਦਾ ਵੱਡੱਪਨ ਹੈ। ਬੜਾ ਕੁਝ ਗਲਤ ਹੁੰਦਾ ਹੈ ਜੇ ਸਹੀ ਤੁਹਾਡੇ ਨਾਲ ਬੰਦੇ, ਟੈਲੈਂਟਡ ਬੰਦੇ, ਆਪਦੇ ਕੰਮ ਦੇ ਮਾਹਿਰ ਬੰਦੇ ਨਾ ਹੋਣ, ਔਰ ਇਹ ਬਹੁਤ ਮਾਹਿਰ ਨੇ ਆਪਦੇ ਕੰਮਾਂ ਦੇ। ਰੱਬ ਕਰੇ ਅਸੀਂ Punjabi ਸਿਨੇਮੇ ਨੂੰ ਇੰਨਾ ਕੁ ਵਧੀਆ ਬਣਾਈਏ ਕਿ ਸਾਡੀ ਆਡੀਅੰਸ ਇਨਕਰੀਜ਼ ਹੋਵੇ, ਆਡੀਅੰਸ ਵਧੇ, ਕਿਉਂਕਿ ਬਹੁਤ ਸਾਰੇ Punjabi ਪਾਕਿਸਤਾਨ 'ਚ ਨੇ, ਬਹੁਤ ਸਾਰੇ Punjabi ਵਰਲਡ 'ਚ ਨੇ, ਆਲ ਓਵਰ ਵਰਲਡ ਨੇ, ਤੇ ਉਹ ਵਧੀਆ ਸਿਨੇਮੇ ਨਾਲ ਉਹ ਆਡੀਅੰਸ ਜੁੜੇ।
ਆਲ ਓਵਰ ਵਰਲਡ।
Correct.
ਔਰ ਮੈਂ Punjabi ਡਾਇਰੈਕਟਰਸ ਨੂੰ, ਪ੍ਰੋਡਿਊਸਰਸ ਨੂੰ ਵੀ ਕਹੂੰਗਾ ਕਿ ਜੇ ਵਧੀਆ ਕੰਮ ਕਰਨਾ ਹੈ ਤਾਂ ਇਹੋ ਜਿਹੇ ਟੈਕਨੀਸ਼ੀਅਨਾਂ ਦੇ ਵੱਲ ਆਓ, ਨਹੀਂ ਤਾਂ ਤੁਹਾਡਾ ਫਿਰ ਫਿਰ ਕੀ ਹੁੰਦਾ ਨਾ, ਆਪਾਂ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਮੈਂ ਜਿਵੇਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਮੈਂ ਕੁਝ ਨਹੀਂ ਸੀਗਾ। ਹਾਂ, ਆਰਟਿਸਟ ਵੀ ਨੇ ਇਹਦੇ 'ਚ, ਜਿਵੇਂ ਘੁੱਕਰ ਨੇ ਕੰਮ ਕੀਤਾ, ਜਿਵੇਂ ਬਲਵੀਰੋ ਨੇ ਕੀਤਾ, ਜਿਵੇਂ ਪੁਰੋ ਨੇ ਕੀਤਾ, ਤੇ ਫਿਰ ਜਿਵੇਂ ਮੈਂ ਕਿਹਾ ਮੇਰਾ ਦੋਸਤ ਜਿਵੇਂ Babbu Maan ਨੇ ਸੁੱਚਾ ਪਲੇ ਕੀਤਾ, ਉਹ ਤੁਰਦਾ ਤਾਂ ਸੁੱਚਾ ਲੱਗਦਾ ਹੈ। ਔਰ ਇਹ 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 ਸਭ ਤੋਂ ਵੱਡੀ ਗੱਲ ਹੁੰਦੀ ਹੈ ਜਦੋਂ ਕਰੈਕਟਰ ਦੀ ਬਾਡੀ ਲੈਂਗੁਏਜ ਉਸ ਕਰੈਕਟਰ ਵਰਗੀ ਹੋ ਜੇ।
ਹਨਾ ਜੀ? ਔਰ ਅਸੀਂ ਤੁਰਦਿਆਂ ਦੀਆਂ ਉਹ ਸਾਊਂਡਸ ਵੀ ਪਾਈਆਂ ਨੇ, ਕਿਸੇ ਦੀ ਪਾਜੇਬ, ਕਿਸੇ ਦੀ ਜੁੱਤੀ ਸਪੈਸ਼ਲੀ। ਅਸੀਂ ਮਿਊਜ਼ਿਕ ਤੋਂ ਸਹਾਰਾ ਨਹੀਂ ਲਿਆ ਕਿ ਮਿਊਜ਼ਿਕ ਨਾਲ ਕੰਮ ਲੰਘਾ ਦਿਓ।
ਮਤਲਬ ਉਹ Babbu Maan ਲੱਗਦਾ ਹੀ ਨਹੀਂ, ਉਹ ਕਰੈਕਟਰ 'ਚ ਹੈ, ਸੁੱਚਾ ਲੱਗਦਾ ਹੈ, ਟੋਟਲ ਪਿਓਰ ਸੁੱਚਾ ਲੱਗਦਾ ਹੈ।
Sucha Soorma ਲੱਗਦਾ। ਜੋ ਖੈਰ, ਤੁਹਾਡੇ ਸਾਹਮਣੇ ਫਿਲਮ ਨੂੰ ਲੈ ਕੇ ਆਉਣੇ ਆ ਤੇ ਹੋਰ ਵੀ ਬਹੁਤ ਫਿਲਮਾਂ ਇਹਨਾਂ ਕਮਾਲ ਦੇ ਟੈਕਨੀਸ਼ੀਅਨਾਂ ਦੇ ਨਾਲ ਮਿਲ ਕੇ ਤੁਹਾਡੇ ਅੱਗੇ ਲੈ ਕੇ ਆਵਾਂਗੇ, ਜਿਹਦੇ ਨਾਲ ਤੁਹਾਨੂੰ ਮਾਣ ਹੋਵੇ ਕਿ Punjabi ਸਿਨੇਮਾ ਵਰਲਡ ਦੇ ਕਿਸੇ ਸਿਨੇਮੇ ਨਾਲੋਂ ਪਿੱਛੇ ਨਹੀਂਗਾ। ਸਤਿ ਸ਼੍ਰੀ ਅਕਾਲ ਜੀ।